ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਕਿੰਨੇ ਉਮੀਦਵਾਰ, ਕਿਹੜਾ ਕਿਹੜਾ ਚੋਣ ਨਿਸ਼ਾਨ?
ਜੀ। ਤਾਂ ਇਸ ਤੋਂ ਇਲਾਵਾ ਮਨਦੀਪ ਸਿੰਘ ਦੋ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਇਹ ਵੀ ਇੱਕ ਪਿਛਲੇ ਸਮੇਂ ਤੋਂ ਭੰਬਲ ਭੂਸਾ ਪਾਉਣ ਦੀ ਕੋਸ਼ਿਸ਼ ਹੁੰਦੀ ਹੈ ਸੱਤਾਧਾਰੀ ਧਿਰਾਂ ਦੇ ਵੱਲੋਂ ਜਾਂ ਦੂਸਰੀਆਂ ਪੋਲੀਟੀਕਲ ਪਾਰਟੀਆਂ ਦੇ ਵੱਲੋਂ।
ਮੁੱਖ ਮੰਤਰੀ ਵਾਲੀ ਵੀਡੀਓ ਤੇ ਹੁਣ ਰਾਜਨੀਤੀ ਹੋਣ ਲੱਗੀ ਜੀ।
ਉਹਨਾਂ ਲੋਕਾਂ ਤੇ ਵੀ ਪਰਚੇ ਹੋਣ ਲੱਗੇ ਜਿਨ੍ਹਾਂ ਨੇ ਸ਼ੇਅਰ ਕੀਤੀ। ਉਹਨਾਂ ਲੋਕਾਂ ਦੀਆਂ ਫੇਸਬੁੱਕ ਤੇ ਹੋਰ ਡਿਟੇਲਾਂ ਖੰਗਾਲੀ ਜਾਂਦੇ ਨੇ ਜਿਨ੍ਹਾਂ ਨੇ ਜਾ ਕੇ ਜਗਮਨ ਸਮਰਾ ਹੋਰਾਂ ਦੀ ਇਹ ਵੀਡੀਓ ਹੈਗੀ ਜਿਹੜੀ ਉਹ ਅੱਗੇ ਇਹਦੀ ਅੱਗੇ ਗਰੁੱਪਾਂ 'ਚ ਪਾਈ ਹੈ। ਔਰ ਮੁੱਖ ਮੰਤਰੀ ਦੀ ਵੀਡੀਓ ਤੋਂ ਆਮ ਆਦਮੀ ਪਾਰਟੀ ਤੇ ਭਾਜਪਾ ਆਹਮੋ ਸਾਹਮਣੇ ਹੋ ਗਏ। ਆਮ ਆਦਮੀ ਪਾਰਟੀ ਦਾ ਕਹਿਣਾ ਗਾ ਕਿ ਭਾਜਪਾ ਨੇ ਸਾਰਾ ਕੀਤਾ ਕਰਾਇਆ ਗਾ। ਦੂਜੇ ਪਾਸੇ ਭਾਜਪਾ ਕਹਿੰਦੀ ਵੀ ਸਾਨੂੰ ਐਂ ਦੱਸੋ, ਉਹ ਜਿਹੜੇ ਬੰਦੇ ਨੇ ਵੀਡੀਓ ਪਾਈ ਆ ਉਹ ਮੁੱਖ ਮੰਤਰੀ ਦਾ ਮਿੱਤਰ ਸੀਗਾ ਕਿ ਨਹੀਂ ਸੀਗਾ।
ਸਮਰਾਲੇ DIG Bhullar ਦਾ ਜਿਹੜਾ ਫਾਰਮ ਹਾਊਸ ਹੈ, ਸਾਡੇ ਗੁਆਂਢ 'ਚ ਹੈ, ਪਤਾ ਹੀ ਨਹੀਂ ਸਾਨੂੰ ਕਿੱਥੇ ਕਾ ਇਹ।
ਔਰ ਸਮਰਾਲੇ DIG Harcharan Singh Bhullar ਦਾ ਜਿਹੜਾ ਫਾਰਮ ਹਾਊਸ ਆ, ਉਹ ਫਾਰਮ ਹਾਊਸ ਦੇ 36 ਕਿੱਲੇ ਦੇ ਲਗਭਗ ਜਿਹੜੀ ਜ਼ਮੀਨ ਹੈ ਉਹ ਅੱਜ ਖੰਗਾਲੀ ਗਈ ਹੈਗੀ। ਔਰ ਇਹ ਸਮਰਾਲਾ ਦੇ ਵਿੱਚ ਮਸਲਾ ਬੜਾ ਭਖਿਆ ਹੋਇਆ ਹੈਗਾ।
ਇਹ ਦੱਸਿਓ ਵੀ ਮਾਨਸੇ ਦੇ ਵਿੱਚ ਚਿੱਟੇ ਖਾਤਰ 6 ਮਹੀਨੇ ਦਾ ਜਵਾਕ ਵੇਚਤਾ ਮਾਨਸੇ।
ਬਹੁਤ ਸਾਰੇ ਥਾਵਾਂ ਦੇ ਉੱਤੇ ਪਤੀ ਪਤਨੀ ਦੋਨੇ ਹੀ ਚਿੱਟੇ ਦੀ ਦਲਦਲ 'ਚ ਫਸੇ ਹੋਏ ਨੇ, ਘਰੇ ਬੱਚਿਆਂ ਦੇ ਖਾਣ ਨੂੰ ਆਟਾ ਨਹੀਂ ਹੈਗਾ। ਔਰ ਕਈ ਥਾਵਾਂ ਦੇ ਉੱਤੇ ਇਦਾਂ ਦੀਆਂ ਗੱਲਾਂ ਆ ਰਹੀਆਂ ਕਿ ਉਹ ਜਿਸਮ ਫਰੋਸ਼ੀ ਵਰਗੇ ਧੰਦੇ ਦੇ ਵਿੱਚ ਔਰਤਾਂ ਨੂੰ ਫਸਾ ਰਹੇ ਨੇ ਨਸ਼ਿਆਂ ਕਰਕੇ।
ਇੱਕ ਤਾਂ ਮਹਾਰਾਸ਼ਟਰ ਦੇ ਵਿੱਚ ਸਬ ਇੰਸਪੈਕਟਰ ਨੇ ਕਿਸੇ ਡਾਕਟਰ ਨਾਲ ਜ਼ਬਰ ਜਨਾਹ ਕੀਤਾ ਤੇ ਮਹਿਲਾ ਡਾਕਟਰ ਨੇ ਜਾਨ ਆਪਣੀ ਦੇਤੀ। ਦੂਸਰਾ ਲੁਧਿਆਣੇ ਵੇਰਕਾ ਪਲਾਂਟ ਦੇ ਵਿੱਚ ਕੋਈ ਧਮਾਕਾ ਹੋਇਆ ਭਲਾ? ਸਰਦਾਰ ਨਵਕਿਰਨ ਸਿੰਘ ਪੱਤੀ ਜੀ, ਸਵਾਗਤ ਹੈ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ।
ਲਓ ਜੀ, ਖਬਰਾਂ ਖਾਸੀਆਂ ਨੇ ਤੇ ਥੋੜੀ ਜਿਹੀ ਸਪੀਡ ਰੱਖਣੀ ਆ ਅੱਜ। ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਕਿੰਨੇ ਉਮੀਦਵਾਰ, ਕਿਹੜਾ ਕਿਹੜਾ ਚੋਣ ਨਿਸ਼ਾਨ?
ਜੀ ਜੀ ਗਿੱਲ ਸਾਹਿਬ, ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ 15 ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ ਔਰ 5 ਉਮੀਦਵਾਰਾਂ ਨੇ ਆਪਣੇ ਨਾਮਜ਼ਦਗੀ ਪੱਤਰ ਅੱਜ ਵਾਪਸ ਲੈ ਲਏ। ਜਿਹੜੇ 15 ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ ਉਹਨਾਂ ਦੇ ਵਿੱਚੋਂ ਮੁੱਖ ਤੌਰ ਦੇ ਉੱਤੇ ਨੇ ਜਿਹੜੇ, ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਹਰਮੀਤ ਸਿੰਘ ਸੰਧੂ, ਜਿਹੜੇ 3 ਵਾਰ MLA ਰਹੇ ਨੇ, ਅਕਾਲੀ ਦਲ ਦੇ ਲੀਡਰ ਰਹੇ ਨੇ। ਇਸ ਤੋਂ ਇਲਾਵਾ ਪੰਥਕ ਪਾਰਟੀਆਂ ਦੇ ਵੱਲੋਂ ਮਨਦੀਪ ਸਿੰਘ, ਜਿਹੜੇ ਸੰਦੀਪ ਸਿੰਘ ਸਣੀ ਦੇ ਭਰਾ ਨੇ, ਉਹ ਚੋਣ ਮੈਦਾਨ 'ਚ ਨੇ। ਭਾਜਪਾ ਤੋਂ ਹਰਜੀਤ ਸਿੰਘ ਸੰਧੂ ਤੇ ਕਾਂਗਰਸ ਤੋਂ ਕਰਨਵੀਰ ਸਿੰਘ ਬੁਰਜ, ਇਹ ਚੋਣ ਮੈਦਾਨ ਦੇ ਵਿੱਚ ਨੇ। ਇਸ ਤੋਂ ਇਲਾਵਾ ਜਿਹੜੇ ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ ਹੋਇਆ ਸੀ ਆਮ ਆਦਮੀ ਪਾਰਟੀ ਦੇ MLA ਦਾ, ਉਹਨਾਂ ਦੇ ਪੀਏ ਤੇ ਭਾਣਜੇ ਕੋਮਲਪ੍ਰੀਤ ਸਿੰਘ ਚੋਣ ਮੈਦਾਨ ਦੇ ਵਿੱਚ ਨੇ। ਔਰ ਜਿਹੜੇ 15 ਜਣੇ ਚੋਣ ਮੈਦਾਨ ਦੇ ਵਿੱਚ ਨੇ ਗਿੱਲ ਸਾਹਿਬ, ਉਹਨਾਂ ਦੇ ਵਿੱਚੋਂ 11 ਉਮੀਦਵਾਰ ਉਹ ਨੇ ਜਿਹੜੇ ਆਜ਼ਾਦ ਉਮੀਦਵਾਰ ਨੇ, ਕਿਉਂਕਿ ਮਨਦੀਪ ਸਿੰਘ ਵੀ ਆਜ਼ਾਦ ਉਮੀਦਵਾਰਾਂ ਦੇ ਵਿੱਚ ਆਉਂਦੇ ਨੇ। ਅੱਗੇ ਇਹਦੇ ਵਿੱਚ ਸ਼ੋਸ਼ਾ ਇਹ ਹੈ ਵੀ ਨੀਟੂ ਸ਼ਟਰਾਂ ਵਾਲਾ ਵੀ ਇੱਥੋਂ ਫੇਰ ਚੋਣ ਮੈਦਾਨ ਦੇ ਵਿੱਚ ਨਿੱਤਰਿਆ ਹੋਇਆ, ਉਹਨੇ ਆਪਦਾ ਚੋਣ ਨਿਸ਼ਾਨ ਸ਼ਟਰ ਹੀ ਰੱਖਿਆ ਗਾ ਤੇ ਬਾਕੀ ਉਮੀਦਵਾਰਾਂ ਨੂੰ ਜਿਹੜੇ ਚੋਣ ਨਿਸ਼ਾਨ ਨੇ ਉਹ ਪਾਰਟੀਆਂ ਵਾਲੇ ਮਿਲੇ ਨੇ ਆਜ਼ਾਦ ਦੇ ਥਾਂ ਦੇ ਉੱਤੇ। ਤਾਂ ਇਸ ਤੋਂ ਇਲਾਵਾ ਮਨਦੀਪ ਸਿੰਘ ਦੋ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਇਹ ਵੀ ਇੱਕ ਪਿਛਲੇ ਸਮੇਂ ਤੋਂ ਭੰਬਲ ਭੂਸਾ ਪਾਉਣ ਦੀ ਕੋਸ਼ਿਸ਼ ਹੁੰਦੀ ਹੈ ਸੱਤਾਧਾਰੀ ਧਿਰਾਂ ਦੇ ਵੱਲੋਂ ਜਾਂ ਦੂਸਰੀਆਂ ਪੋਲੀਟੀਕਲ ਪਾਰਟੀਆਂ ਦੇ ਵੱਲੋਂ ਕਿ ਜਿਹੜੇ ਉਮੀਦਵਾਰ ਤੋਂ ਇਹਨਾਂ ਨੂੰ ਡਰ ਲੱਗਦਾ ਹੁੰਦਾ ਉਸੇ ਨਾਂ ਦਾ ਇੱਕ ਦੋ ਹੋਰ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੰਦੇ ਨੇ। ਸੋ ਦੋ ਆਜ਼ਾਦ ਉਮੀਦਵਾਰ ਜਿਹੜੇ ਚੋਣ ਮੈਦਾਨ ਦੇ ਵਿੱਚ ਮਨਦੀਪ ਸਿੰਘ ਦੇ ਨਾਂ ਦੇ ਉੱਤੇ ਉਤਰੇ ਹੋਏ ਨੇ। ਸੋ ਇਸ ਤਰੀਕੇ ਦੇ ਨਾਲ ਤਰਨਤਾਰਨ ਦੀ ਇਲੈਕਸ਼ਨ ਬਹੁਤ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਜੀ। ਚੋਣ ਨਿਸ਼ਾਨ ਪਾਰਟੀਆਂ ਵਾਲੇ ਨੇ, ਬਾਕੀਆਂ ਦੇ। ਭਗਵੰਤ ਮਾਨ ਅੱਜ ਗਏ ਸੀ ਉੱਥੇ, ਭਗਵੰਤ ਮਾਨ ਨੇ ਅੱਜ ਉੱਥੇ ਤਰਨਤਾਰਨ ਦੇ ਵਿੱਚ ਬੜਾ ਚੋਣ ਪ੍ਰਚਾਰ ਕੀਤਾ। ਉਹ ਕਸ਼ਮੀਰ ਸਿੰਘ ਸੋਹਲ ਦੀ ਪਤਨੀ ਨੂੰ ਵੀ ਸਟੇਜ ਤੇ ਲਈ ਫਿਰਦੇ ਸੀਗੇ ਜਿਹਦਾ ਦੇਹਾਂਤ ਹੋਇਆ, ਉਹਦੀ ਪਤਨੀ ਨੂੰ ਟਿਕਟ ਤਾਂ ਦਿੱਤੀ ਨਹੀਂ, ਟਿਕਟ ਤਾਂ ਲਿਆ ਕੇ ਅਕਾਲੀ ਦਲ ਚੋਂ ਉਮੀਦਵਾਰ ਨੂੰ ਦੇਤੀ, ਉਹ ਵੀ ਉਸ ਨੂੰ ਜਿਹਦੇ ਖਿਲਾਫ ਇਹ 3.5 ਸਾਲ ਪਹਿਲਾਂ ਜਾ ਕੇ ਇਹੋ ਜਿਹੇ ਪ੍ਰਚਾਰ ਕਰਦੇ ਸੀ, ਮੈਂ ਕਹਿਣਾ ਔਖਾ ਹੋਇਆ ਪਿਆ, ਮਤਲਬ ਇਦਾਂ ਦੀ ਸ਼ਬਦਾਵਲੀ ਵਰਤਦੇ ਸੀ ਉਹਦੇ ਨਾਲ ਖਿਲਾਫ ਨਸ਼ਿਆਂ ਨਾਲ ਜੋੜ ਕੇ। ਤਿੰਨ ਵਾਰ ਦਾ ਉਹ ਅਕਾਲੀ ਦਲ ਦਾ MLA ਸੀ ਤੇ ਅੱਜ ਇਹ ਜਿਸ ਮਰਹੂਮ MLA ਦੇ ਕਰਕੇ ਇੱਥੇ ਚੋਣ ਹੋ ਰਹੀ ਆ, ਉਹਦੀ ਪਤਨੀ ਨੂੰ ਸਟੇਜ ਤੇ ਚਾੜ ਕੇ ਉਹ ਕਹਿ ਰਹੀ ਸੀਗੀ ਵੀ ਜੋ ਪਾਰਟੀ ਦਾ ਫੈਸਲਾ ਮੈਂ ਉਵੇਂ ਮੰਨੂਗੀ, ਪਰ ਉਸੇ ਮਰਹੂਮ MLA ਦਾ ਭਾਣਜਾ ਤੇ ਉਹਦਾ PA ਉਹ ਚੋਣ ਮੈਦਾਨ ਦੇ ਵਿੱਚ ਉਤਰਿਆ ਹੋਇਆ, ਉਹ ਕਹਿੰਦਾ ਸਾਡੇ ਪਰਿਵਾਰ ਨੂੰ ਪੁੱਛਿਆ ਤੱਕ ਨਹੀਂ। ਖੈਰ, ਉਹਦੀ ਮਾਮੀ ਜਦੋਂ ਸਟੇਜ ਤੇ ਚਲੀ ਗਈ ਤਾਂ ਉਹਦੀ ਉਹ ਬੁੱਕਤ ਨਹੀਂ ਰਹੀ। ਪਰ ਇੱਕ ਗੱਲ ਪੱਕੀ ਆ ਕਿ ਅੱਜ ਭਗਵੰਤ ਮਾਨ ਨੇ ਤਰਨਤਾਰਨ ਦੇ ਵਿੱਚ ਮਾਝੇ 'ਚ ਪੂਰਾ ਜ਼ੋਰ ਲਾਇਆ, ਜਿੰਨਾ ਜ਼ੋਰ ਲਾ ਸਕਦਾ ਸੀ ਓਨਾ ਲਾਇਆ। ਆਉਣ ਵਾਲੇ ਦਿਨਾਂ 'ਚ ਕੇਜਰੀਵਾਲ ਨੂੰ ਨਾਲ ਲੈ ਕੇ ਹੋਰ ਐਲਾਨ ਕਰਨਗੇ ਜੀ।
ਮੁੱਖ ਮੰਤਰੀ ਵਾਲੀ ਵੀਡੀਓ ਤੇ ਹੁਣ ਰਾਜਨੀਤੀ ਹੋਣ ਲੱਗੀ ਜੀ।
ਪੂਰੀ ਰਾਜਨੀਤੀ ਭਖੀ ਹੋਈ ਹੈ ਗਿੱਲ ਸਾਹਿਬ ਇਸ ਵੀਡੀਓ ਦੇ ਉੱਤੇ। ਉਹਨਾਂ ਲੋਕਾਂ ਤੇ ਵੀ ਪਰਚੇ ਹੋਣ ਲੱਗੇ ਜਿਨ੍ਹਾਂ ਨੇ ਸ਼ੇਅਰ ਕੀਤੀ, ਉਹਨਾਂ ਲੋਕਾਂ ਦੀਆਂ ਫੇਸਬੁੱਕ ਤੇ ਹੋਰ ਡਿਟੇਲਾਂ ਖੰਗਾਲੀ ਜਾਂਦੇ ਨੇ ਜਿਨ੍ਹਾਂ ਨੇ ਜਾ ਕੇ ਜਗਮਨ ਸਮਰਾ ਹੋਰਾਂ ਦੀ ਇਹ ਵੀਡੀਓ ਹੈਗੀ ਜਿਹੜੀ ਉਹ ਅੱਗੇ ਦੀ ਅੱਗੇ ਗਰੁੱਪਾਂ 'ਚ ਪਾਈ ਹੈ। ਔਰ ਮੁੱਖ ਮੰਤਰੀ ਦੀ ਵੀਡੀਓ ਤੋਂ ਆਮ ਆਦਮੀ ਪਾਰਟੀ ਤੇ ਭਾਜਪਾ ਆਹਮੋ ਸਾਹਮਣੇ ਹੋ ਗਏ। ਆਮ ਆਦਮੀ ਪਾਰਟੀ ਦਾ ਕਹਿਣਾ ਗਾ ਕਿ ਭਾਜਪਾ ਨੇ ਸਾਰਾ ਕੀਤਾ ਕਰਾਇਆ ਗਾ। ਦੂਜੇ ਪਾਸੇ ਭਾਜਪਾ ਕਹਿੰਦੀ ਵੀ ਸਾਨੂੰ ਐਂ ਦੱਸੋ ਉਹ ਜਿਹੜੇ ਬੰਦੇ ਨੇ ਵੀਡੀਓ ਪਾਈ ਆ ਉਹ ਮੁੱਖ ਮੰਤਰੀ ਦਾ ਮਿੱਤਰ ਸੀਗਾ ਕਿ ਨਹੀਂ ਸੀਗਾ। ਸੋ ਮੀਡੀਆ ਨੂੰ ਜਿਹੜੇ BJP ਦੇ ਲੀਡਰ ਨੇ ਵਨੀਤ ਜੋਸ਼ੀ ਸਮੇਤ ਕਈਆਂ ਨੇ ਉਹ ਤਸਵੀਰਾਂ ਵੀ ਦਿਖਾਈਆਂ ਨੇ। ਸੋ ਇਹਦੇ ਤੇ ਬਹੁਤ ਸਿਆਸਤ ਚੱਲ ਰਹੀ ਹੈ ਜੀ। ਕਾਂਗਰਸ ਹਾਲਾਂਕਿ ਇਹਦੇ ਤੇ ਚੁੱਪ ਹੈ, ਅਕਾਲੀ ਦਲ ਚੁੱਪ ਹੈ, ਲੇਕਿਨ ਬੀਜੇਪੀ ਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਇੱਕ ਦੂਜੇ ਦੇ ਖਿਲਾਫ ਪੂਰੀ ਤਰ੍ਹਾਂ ਉਤਰੀ ਹੋਈ ਆ। ਮੁੱਖ ਮੰਤਰੀ ਭਗਵੰਤ ਮਾਨ ਵੀ ਕਹਿ ਰਹੇ ਨੇ ਵੀ ਉਹ ਲੋਕ ਦੋਸ਼ ਲਾਉਂਦੇ ਹੁੰਦੇ ਨੇ ਜਿਨ੍ਹਾਂ ਦੇ ਆਪਦੇ ਕਰੈਕਟਰ ਨਹੀਂ। ਉਧਰੋਂ ਮੁੱਖ ਮੰਤਰੀ ਹੋਰਾਂ ਦੇ ਨੇੜਲੇ ਪੰਨੂ ਹੋਰੀ ਉਤਰੇ ਹੋਏ ਨੇ। ਬੜੇ ਮਤਲਬ ਇਹਦੇ ਤੇ ਵਾਦ ਵਿਵਾਦ ਵੀਡੀਓ ਵਾਲੇ ਮਸਲੇ ਤੇ ਚੱਲ ਰਹੇ ਨੇ। ਉਧਰ ਮੋਹਾਲੀ ਦੀ ਜ਼ਿਲ੍ਹਾ ਅਦਾਲਤ ਨੇ ਕੱਲ੍ਹ ਕਿਹਾ ਸੀਗਾ ਕਿ ਇਸ ਵੀਡੀਓ ਨੂੰ ਜਿਹੜਾ ਫੇਸਬੁੱਕ ਔਰ ਗੂਗਲ ਤੋਂ ਹਟਾਇਆ ਜਾਵੇ। ਅੱਜ ਉਹਨਾਂ ਨੇ ਕਿਹਾ ਵੀ ਜਿਹਨੇ ਸ਼ੇਅਰ ਕੀਤੀ ਉੱਥੋਂ ਵੀ ਹਟਾ ਦਿਓ, ਉਹਨੂੰ ਚੱਕ ਹੀ ਦਿਓ, ਸਰ ਗੂਗਲ ਸਰਚ ਚੋਂ ਵੀ ਇਹਦਾ ਨਾਮੋ ਨਿਸ਼ਾਨ ਮਿਟਾ ਦਿਓ ਵੀਡੀਓ ਦਾ। ਸੋ ਇਹਦੇ ਤੇ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਵੀ ਅੱਜ ਇੱਕ ਪ੍ਰਤੀਕਿਰਿਆ ਦਿੱਤੀ। ਉਹਨਾਂ ਨੇ ਵੀ ਇੱਕ ਵੀਡੀਓ ਆਪਣੇ ਸੋਸ਼ਲ ਮੀਡੀਆ ਪੇਜ ਤੇ ਪਾਈ ਆ। ਉਹ ਕਹਿੰਦੇ ਵੀ ਇਹ ਸਾਰਾ ਕੁਝ ਤਾਂ ਚੱਲੀ ਜਾਂਦਾ, ਇੱਕ ਤਰਫਾ ਹੈ। ਤਾਂ ਪਹਿਲਾਂ ਐਂ ਤਾਂ ਦੱਸ ਦਿਓ ਵੀਡੀਓ ਗਲਤ ਆ ਕਿ ਸਹੀ ਆ, ਵੀ ਉਹ AI ਨਾਲ ਬਣੀ ਹੋਈ ਹੈ ਕਿ ਨਹੀਂ ਬਣੀ ਹੋਈ, ਉਹਦੀ ਫੋਰੈਂਸਿਕ ਜਾਂਚ ਤਾਂ ਕਰਾ ਲਓ। ਸੋ ਇਸ ਕਰਕੇ ਮਸਲੇ ਦੇ ਵਿੱਚ ਹੋਰ ਵੀ ਬਹੁਤ ਸਾਰੇ ਲੀਡਰ ਜਿਹੜੇ ਉਹ ਨਿੱਤਰੇ ਹੋਏ ਨੇ, ਪਰ ਇਹ ਹੈ ਕੀ ਅਜੇ ਤੱਕ ਇਹ ਗੱਲ ਸਾਹਮਣੇ ਨਹੀਂ ਆਈ ਜੀ।
ਅੱਛਾ ਜੀ, ਸਮਰਾਲੇ DIG Bhullar ਦਾ ਜਿਹੜਾ ਫਾਰਮ ਹਾਊਸ ਹੈ ਸਾਡੇ ਗੁਆਂਢ 'ਚ ਹੈ, ਪਤਾ ਹੀ ਨਹੀਂ ਸਾਨੂੰ ਕਿੱਥੇ ਕਾ ਇਹ।
ਗਿੱਲ ਸਾਹਿਬ, ਇਹ ਤਾਂ 36 ਕਿੱਲੇ ਜ਼ਮੀਨ ਦੇ ਜਿਹੜੇ ਉਹ ਵੱਡੀ ਪੱਧਰ ਦੇ ਉੱਤੇ ਹੀ ਕਹਾਣੀ ਹੋਈ ਹੈ।
ਬੱਲੇ,
ਔਰ ਸਮਰਾਲੇ DIG Harcharan Singh Bhullar ਦਾ ਜਿਹੜਾ ਫਾਰਮ ਹਾਊਸ ਆ, ਉਹ ਫਾਰਮ ਹਾਊਸ ਦੇ 36 ਕਿੱਲੇ ਦੇ ਲਗਭਗ ਜਿਹੜੀ ਜ਼ਮੀਨ ਹੈ ਉਹ ਅੱਜ ਖੰਗਾਲੀ ਗਈ ਹੈਗੀ। ਔਰ ਇਹ ਸਮਰਾਲਾ ਦੇ ਵਿੱਚ ਮਸਲਾ ਬੜਾ ਭਖਿਆ ਹੋਇਆ ਹੈਗਾ ਕਿ ਅੱਜ ਤੀਜਾ ਦਿਨ ਸੀ ਲਗਾਤਾਰ। ਪਹਿਲਾਂ CBI ਦੇ ਵੱਲੋਂ ਹਰਚਰਨ ਭੁੱਲਰ ਨੂੰ ਗ੍ਰਿਫਤਾਰ ਕੀਤਾ ਜਾਂਦਾ, ਗ੍ਰਿਫਤਾਰ ਕਰਕੇ ਉਹਦੇ ਘਰੋਂ 7.5 ਕਰੋੜ ਰੁਪਈਆ ਤੇ 2.5 ਤੋਲੇ, 2.5 ਕਿੱਲੋ, ਸੌਰੀ ਮੈਂ ਤੋਲੇ ਹੀ ਨਿਕਲਦੇ ਆ ਗਿੱਲ ਸਾਹਿਬ, ਕਿਉਂਕਿ 2.5 ਕਿੱਲੋ ਕਹਿਣਾ ਤਾਂ ਖਾਸਾ ਵੱਡੀ ਗੱਲ ਹੈ।
ਹੂੰ ਹੂੰ
ਸੋ 2.5 ਕਿੱਲੋ ਸੋਨਾ ਬਰਾਮਦ ਕੀਤਾ ਗਿਆ ਸੀ। ਉਦੋਂ ਬਾਅਦ ਉਹਦੇ ਬੈਂਕ ਖਾਤੇ ਖੰਗਾਲੇ ਗਏ ਸੀ, ਉਹਦੇ ਲੋਕਰ ਕੁਛ ਖੋਲ੍ਹ ਲਏ, ਕੁਛ ਖੋਲ੍ਹਣੇ ਨੇ ਹਜੇ। ਕੱਲ੍ਹ ਉਹਦੇ ਚੰਡੀਗੜ੍ਹ ਵਾਲੇ ਘਰੇ ਜਿਹੜੀ ਰੇਡ CBI ਨੇ ਕੀਤੀ, ਅੱਜ ਸਮਰਾਲੇ ਵਾਲੇ ਫਾਰਮ ਹਾਊਸ 'ਚ ਕੀਤੀ। ਲੁਧਿਆਣੇ ਦੇ ਵਿੱਚ ਕਾਫੀ ਪ੍ਰਾਪਰਟੀ ਹੈਗੀ ਜਿਹੜੀ ਉਹ ਦੱਸੀ ਜਾਂਦੀ ਆ 100 ਕਰੋੜ ਦੇ ਲਗਭਗ ਤੱਕ ਦੱਸਦੇ ਨੇ ਕਿ ਕਹਾਣੀ ਜਿਹੜੀ ਆ ਉਹ ਚਲੀ ਗਈ ਆ ਭੁੱਲਰ ਵਾਲੀ। ਸੋ ਇਸ ਕਰਕੇ ਮਸਲਾ ਬਹੁਤ ਭਖਿਆ ਹੋਇਆਗਾ ਔਰ CBI ਜਿਸ ਤਰੀਕੇ ਦੇ ਨਾਲ ਇਸ ਕੇਸ ਦੀ ਜਾਂਚ ਕਰ ਰਹੀ ਹੈ, ਜਿਵੇਂ ਪਤਾ ਲੱਗਿਆਗਾ ਕਿ CBI ਦੇ ਹੱਥ ਜਿਹੜੀ ਡਾਇਰੀ ਲੱਗੀ ਆ ਔਰ ਜਿਹੜਾ ਵਿਚੋਲਾ ਸੀ ਕ੍ਰਿਸ਼ਨੂ, ਕ੍ਰਿਸ਼ਨੂ ਨੇ ਤਾਂ ਕਹਿੰਦੇ ਸਾਰਾ ਕੁਝ ਉਗਲਤਾ ਵੀ ਕਿਹੜੇ ਕਿਹੜੇ IAS ਅਫਸਰਾਂ ਤੇ IPS ਅਫਸਰਾਂ ਦੇ ਲਈ ਉਹ ਕੰਮ ਕਰਦਾ ਸੀ। ਹੁਣ ਜਿਹੜੇ ਉਹਦੇ ਘਰੋਂ 21 ਲੱਖ ਰੁਪਈਆ ਵੀ ਮਿਲਿਆਗਾ ਜਿਹੜਾ, ਉਹਦੇ ਬਾਰੇ ਵੀ ਉਹਨੇ ਦੱਸਤਾ ਵੀ ਇਹ 'ਚ ਇਕੱਲਾ ਭੁੱਲਰ ਵਾਲਾ ਮਸਲਾ ਨਹੀਂ, ਇਹ 'ਚ ਹੋਰ ਵੀ ਕਈਆਂ ਵਾਲੇ ਪਾਸਿਓਂ ਜਿਹੜੀ ਮਿਹਰਬਾਨੀ ਆ ਉਹ ਹੋਈ ਹੋਈ ਆ। ਸੋ ਇਸ ਕਰਕੇ ਲਗਾਤਾਰ ਇਸ ਮਸਲੇ ਦੀ CBI ਤਹਿਕੀਕਾਤ ਕਰਕੇ ਜਿਹੜੀ ਉਹ ਚੱਲ ਰਹੀ ਹੈ ਜੀ।
ਅੱਛਾ ਜੀ, ਨਾਲ ਇਹ ਦੱਸਿਓ ਬਈ ਸਰਵੇਖਣ ਹੈ ਜਿਹੜਾ ਹੜ੍ਹਾਂ ਦੇ ਕਾਰਨ ਜਿਹੜੀ ਜ਼ਮੀਨ ਦਰਿਆਵਾਂ 'ਚ ਰੁੜ ਗਈ, ਕਿੱਧਰ ਚਲੀ ਗਈ ਜ਼ਮੀਨ?
ਗਿੱਲ ਸਾਹਿਬ, ਇਹ ਨਾ ਅਸਲ ਦੇ ਵਿੱਚ ਦਰਿਆਵਾਂ ਨੇ ਰੁੱਖ ਬਦਲ ਲਿਆ, ਕਿਉਂਕਿ ਜਦੋਂ ਹੜ੍ਹ ਆਉਂਦੇ ਨੇ ਦਰਿਆਵਾਂ ਦੇ ਰੁੱਖ ਬਦਲਦੇ ਨੇ। ਇਤਿਹਾਸ ਦੱਸਦਾ ਕਿ ਬਹੁਤ ਸਾਰੇ ਦਰਿਆ ਕੋਈ ਕਿਤੇ ਵਹਿੰਦਾ ਸੀ, ਕੋਈ ਕਿਤੇ ਵਹਿੰਦਾ ਸੀ। ਇਤਿਹਾਸ 'ਚ ਸਿਰਸਾ ਨਦੀ ਕਦੋਂ ਕਿੱਥੇ ਵਹਿੰਦੀ ਸੀ, ਮਤਲਬ ਇਹ ਇਤਿਹਾਸ ਦੇ ਵਿੱਚ ਵੀ ਰੁੱਖ ਬਦਲਦੇ ਰਹੇ ਆ ਦਰਿਆਵਾਂ ਦੇ, ਤੇ ਹੁਣ ਵੀ ਬਦਲੇ ਨੇ। ਹੁਣ ਇਹ ਪਤਾ ਲੱਗਿਆ ਕਿ ਪੰਜਾਬ ਦੇ ਵਿੱਚ ਜਿਹੜੇ ਪਿਛਲੇ ਦਿਨੀ ਹੜ੍ਹ ਆਏ, ਉਹਨਾਂ ਹੜ੍ਹਾਂ ਦੇ ਕਰਕੇ 5000 ਏਕੜ ਦੇ ਕਰੀਬ ਜ਼ਮੀਨ ਉਹ ਹੈ ਜਿਹੜੀ ਦਰਿਆਵਾਂ ਦੇ ਰੁੱਖ ਬਦਲਣ ਕਰਕੇ ਜਾਂ ਦਰਿਆਵਾਂ ਦੇ ਚੌੜੇ ਹੋਣ ਕਰਕੇ ਜਿਹੜੀ ਆ ਦਰਿਆ ਬੁਰਦ ਹੋ ਗਈ, ਯਾਨੀ ਕਿ ਉਹ ਜ਼ਮੀਨ ਦਾ ਨਾਮੋ ਨਿਸ਼ਾਨ ਮਿਟ ਗਿਆ। ਨਾ ਉੱਥੇ ਮੋਟਰਾਂ ਰਹੀਆਂ, ਨਾ ਬੋਰ ਰਹੇ ਨੇ, ਉਹ ਜ਼ਮੀਨ ਹੈ ਕਿੱਥੇ ਇਹ ਵੀ ਨਹੀਂ ਪਤਾ। ਔਰ ਮਾਲ ਮਹਿਕਮੇ ਦੀ ਤਰਫੋਂ ਹੁਣ ਜਦੋਂ ਫਸਲੀ ਜਿਹੜਾ ਖਰਾਬ ਹੋਈ ਫਸਲ ਆ ਉਹਦੇ ਗਿਰਦੌਰੀ ਕੀਤੀ ਜਾ ਰਹੀ ਆ, ਤਾਂ ਦਰਿਆਵਾਂ 'ਚ ਰੁੜ ਜਾਣ ਕਰਕੇ ਉਹ ਜ਼ਮੀਨ ਦੀ ਤਾਂ ਗਿਰਦੌਰੀ ਵੀ ਨਹੀਂ ਹੋ ਰਹੀ, ਪਤਾ ਹੀ ਨਹੀਂ ਲੱਗ ਰਿਹਾ। ਇਦੋਂ ਪਹਿਲਾਂ 1988 'ਚ ਹੜ੍ਹ ਆਏ ਸੀ, ਉਦੋਂ ਵੀ ਦਰਿਆਵਾਂ ਨੇ ਵੱਡੀ ਪੱਧਰ ਤੇ ਜ਼ਮੀਨਾਂ ਨੂੰ ਢਾਹ ਲਾਈ ਸੀ ਔਰ ਸੂਬੇ ਦੇ ਵਿੱਚ ਉਦੋਂ ਵੀ ਦਰਿਆ ਬੁਰਦ ਹੋ ਗਈਆਂ ਸੀ, ਕਿਉਂਕਿ ਜਿਹੜੀ ਜ਼ਮੀਨ ਦਰਿਆਵਾਂ ਦੇ ਵਿੱਚ ਆਏ ਨੂੰ ਦਰਿਆ ਬੁਰਦ ਕਿਹਾ ਜਾਂਦਾ। ਔਰ ਐਤਕੀ ਜਿਹੜੀ ਦਰਿਆ ਬੁਰਦ ਹੋਈ ਆ ਗਿੱਲ ਸਾਹਿਬ ਜ਼ਮੀਨ, ਅੰਮ੍ਰਿਤਸਰ ਸਾਹਿਬ ਦੀ 1515 ਏਕੜ, ਫਿਰੋਜ਼ਪੁਰ ਜ਼ਿਲ੍ਹੇ ਦੀ 1100 ਏਕੜ, ਗੁਰਦਾਸਪੁਰ ਜ਼ਿਲ੍ਹੇ ਦੀ 544 ਏਕੜ, ਨਵਾਂ ਸ਼ਹਿਰ ਦੀ 540 ਏਕੜ, ਕਪੂਰਥਲੇ ਦੀ 376 ਏਕੜ, ਲੁਧਿਆਣੇ ਦੀ 264 ਏਕੜ, ਫਾਜ਼ਿਲਕਾ ਦੀ 244 ਏਕੜ ਤੇ ਮੋਹਾਲੀ ਦੀ 208 ਏਕੜ। ਸੋ ਇਹ 8 ਜ਼ਿਲ੍ਹੇ ਨੇ ਜਿਹੜੇ ਉੱਥੋਂ ਦੀ ਜ਼ਮੀਨ ਦਰਿਆ ਬੁਰਦ ਹੋਈ ਆ। ਔਰ ਇਹਦੇ ਤੇ ਹੁਣ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੀ ਇਹ ਦਰਿਆ ਬੁਰਦ ਜ਼ਮੀਨ ਹੋਈ ਆ ਉਹਦੇ ਬਦਲੇ ਜ਼ਮੀਨ ਦਿੱਤੀ ਜਾਵੇ। ਜੇ ਦਰਿਆਵਾਂ ਨੇ ਰੁੱਖ ਬਦਲਿਆ ਤਾਂ ਕਿਤੋਂ ਤਾਂ ਛੱਡ ਕੇ ਜ਼ਮੀਨ ਦਰਿਆ ਨੇ ਦੂਜੇ ਪਾਸੇ ਆਇਆ ਹੋਊਗਾ, ਉੱਥੇ ਦੇ ਦੇਣ। ਸੋ ਇਹ ਮਸਲਾ ਕਾਫੀ ਭਖਿਆ ਹੋਇਆ ਔਰ ਆਉਣ ਵਾਲੇ ਦਿਨਾਂ 'ਚ ਹੋਰ ਭਖੂ। 5000 ਕਿੱਲਾ ਥੋੜਾ ਨਹੀਂ ਹੁੰਦਾ, ਇਸ ਦਾ ਵੱਟ ਪਿੱਛੇ ਬੰਦਾ ਵੱਢ ਦਿੰਦੇ ਨੇ, ਇਹ ਤਾਂ 5000 ਕਿੱਲੇ ਦਾ ਮਸਲਾ ਹੈ ਜੀ।
ਬੌਂਦਲੀ ਕਾਲਜ ਦੇ ਨੇੜੇ ਕਹਿੰਦੇ ਜ਼ਮੀਨ ਹੈ, ਉੱਥੇ ਹੀ ਨੇੜੇ ਹੀ ਜਿਹੜਾ MLA ਸਾਹਿਬ ਦਾ ਘਰ ਹੈ ਜਗਤਾਰ ਸਿੰਘ ਉਹਨਾਂ ਦਾ, ਤੇ ਸਾਡੇ ਭਾਈ ਸਾਹਿਬ ਦੇ ਭੂਆ ਜੀ ਦੇ ਪੁੱਤ ਦੇ ਸਹੁਰੇ ਨੇ ਉਹ ਘਰ। ਤੇ ਇਹ ਦੱਸਿਓ ਵੀ ਮਾਨਸੇ ਦੇ ਵਿੱਚ ਚਿੱਟੇ ਖਾਤਰ 6 ਮਹੀਨੇ ਦਾ ਜਵਾਕ ਵੇਚਤਾ ਮਾਨਸੇ।
ਵਾਕਈ ਜੀ ਗਿੱਲ ਸਾਹਿਬ, ਨਸ਼ੇ ਪੰਜਾਬ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਜਿਹੜੇ ਉਹ ਵੱਧ ਚੁੱਕੇ ਨੇ। ਸਥਿਤੀ ਇੱਥੋਂ ਤੱਕ ਪਹੁੰਚ ਚੁੱਕੀ ਹੈਗੀ ਕਿ ਇਕੱਲੇ ਮਰਦ ਹੀ ਨਹੀਂ, ਔਰਤਾਂ ਜਿਹੜੀਆਂ ਉਹਨਾਂ ਦੀਆਂ ਵਿਆਹੁਤਾ ਨੇ ਉਹ ਵੀ ਉਹਨਾਂ ਨੇ ਨਸ਼ੇ ਦੇ ਦਲਦਲ ਦੇ ਵਿੱਚ ਫਸਾ ਲਈਆਂ। ਬਹੁਤ ਸਾਰੇ ਥਾਵਾਂ ਦੇ ਉੱਤੇ ਪਤੀ ਪਤਨੀ ਦੋਨੇ ਹੀ ਚਿੱਟੇ ਦੀ ਦਲਦਲ 'ਚ ਫਸੇ ਹੋਏ ਨੇ, ਘਰੇ ਬੱਚਿਆਂ ਦੇ ਖਾਣ ਨੂੰ ਆਟਾ ਨਹੀਂ ਹੈਗਾ। ਔਰ ਕਈ ਥਾਵਾਂ ਦੇ ਉੱਤੇ ਇਦਾਂ ਦੀਆਂ ਗੱਲਾਂ ਆ ਰਹੀਆਂ ਕਿ ਉਹ ਜਿਸਮ ਫਰੋਸ਼ੀ ਵਰਗੇ ਧੰਦੇ ਦੇ ਵਿੱਚ ਔਰਤਾਂ ਨੂੰ ਫਸਾ ਰਹੇ ਨੇ ਨਸ਼ਿਆਂ ਕਰਕੇ। ਔਰ ਇਹ ਮਾਨਸਾ ਜ਼ਿਲ੍ਹੇ ਦੀ ਬੜੀ ਸ਼ਰਮਸ਼ਾਰ ਕਰਨ ਵਾਲੀ ਘਟਨਾ ਹੈਗੀ। ਇਹ ਸਰਕਾਰਾਂ ਤੇ ਵੀ ਸਵਾਲ ਆ, ਜਿਹੜੇ ਸੋ ਕਾਲਡ ਯੁੱਧ ਨਸ਼ਿਆਂ ਵਿਰੁੱਧ ਵੱਡੇ ਵੱਡੇ ਸਲੋਗਨ ਲਾ ਕੇ ਚੌਂਕਾਂ 'ਚ ਵੱਡੇ ਵੱਡੇ ਬੈਨਰ ਲਾ ਕੇ ਕਰੋੜਾਂ ਰੁਪਈਆ ਥੱਪਤਾ। ਔਰ ਹਾਲਤ ਇਹ ਹੈ ਵੀ ਨਸ਼ੇ ਪੰਜਾਬ 'ਚੋਂ ਰੁਕ ਨਹੀਂ ਰਹੇ। ਔਰ ਮਾਨਸਾ ਜ਼ਿਲ੍ਹੇ ਦੇ ਵਿੱਚ ਗਿੱਲ ਸਾਹਿਬ, ਇਸ ਜੋੜੇ ਨੇ, ਜਿਹੜਾ ਜੋੜਾ ਨਸ਼ਿਆਂ ਦੀ ਦਲਦਲ 'ਚ ਫਸਿਆ ਹੋਇਆ, ਉਹਨਾਂ ਦਾ 6 ਮਹੀਨੇ ਦਾ ਬੱਚਾ ਸੀ। 6 ਮਹੀਨੇ ਦਾ ਬੱਚਾ ਇੱਕ ਕਬਾੜੀਏ ਨੂੰ ਪਤਾ ਲੱਗਿਆ ਕਿ 1,80,000 'ਚ ਵੇਚਤਾ। ਕੁਝ ਮਹੀਨੇ ਪਹਿਲਾਂ ਦੀ ਘਟਨਾ ਇਹ। ਹਾਲਾਂਕਿ ਉਹ ਚਲੋ ਉਹਨਾਂ ਨੇ ਬੱਚੇ ਦਾ ਇਲਾਜ ਵਗੈਰਾ ਕਰਵਾਇਆ, ਹੁਣ ਬੱਚਾ ਉਹਨਾਂ ਕੋਲੇ ਤੰਦਰੁਸਤ ਹੈ। ਔਰ ਉਹਨਾਂ ਨੇ ਜਦੋਂ ਵੇਚਿਆ, ਉਹਨਾਂ ਨੇ ਸਾਰੀ ਲੀਗਲ ਕਾਰਵਾਈ ਕਰ ਲਈ, ਅਡਾਪਟ ਕਰਨ ਵਾਲੀ, ਗੋਦ ਲੈਣ ਵਾਲੀ। ਹੁਣ ਇਹ ਜਦੋਂ ਥੋੜ੍ਹਾ ਬਹੁਤਾ ਨਸ਼ੇ ਘਟੇ ਤਾਂ ਉਹਨਾਂ ਨੂੰ ਲੱਗਿਆ ਵੀ ਆਪਣਾ ਬੱਚਾ ਆਪਾਂ ਵੀ ਵੇਚਤਾ, ਆਪਾਂ ਬੱਚਾ ਦੁਬਾਰੇ ਲਈਏ। ਉਹਨਾਂ ਨੇ ਦਰਖਾਸਤ ਦੇਤੀ ਥਾਣੇ, ਕਹਿੰਦੇ ਜੀ ਬੱਚਾ ਸਾਡਾ ਦੁਬਾਰੇ ਸਾਨੂੰ ਦਵਾਓ, ਸਾਡਾ ਬੱਚਾ ਤਾਂ ਅਸੀਂ ਉਹਨੂੰ ਵੇਚਤਾ। ਉਹ ਮੂਹਰੋਂ ਅਗਲਾ ਡਾਕੂਮੈਂਟ ਚੱਕ ਲਿਆ, ਉਹ ਕਹਿੰਦਾ ਮੈਂ ਤਾਂ ਖਰੀਦਿਆ ਥੋੜ੍ਹੀ ਆ, ਗੋਦ ਲਿਆ, ਆਹ ਚੱਕੋ ਡਾਕੂਮੈਂਟ, ਆਹ ਸਾਈਨ ਨੇ ਇਹਨਾਂ ਦੇ ਜਿਹਦੇ 'ਚ ਇਹਨਾਂ ਨੇ ਮੈਨੂੰ ਗੋਦ ਦਿੱਤਾ, ਮੈਂ ਤਾਂ ਬੱਚੇ ਦਾ ਇਲਾਜ ਵੀ ਕਰਾਇਆ। ਸੋ ਘਟਨਾ ਜੋ ਵੀ ਆ, ਇਸ ਮਾਨਸਾ ਜ਼ਿਲ੍ਹੇ 'ਚ ਵਾਪਰੀ ਘਟਨਾ ਨੇ ਸਾਡੇ ਸਮਾਜ ਦੀ ਹਕੀਕਤ ਸਾਹਮਣੇ ਲਿਆਤੀ ਵੀ ਨਸ਼ਿਆਂ ਖਾਤਰ ਬੱਚੇ ਵੇਚਣ ਲਈ ਮਜਬੂਰ ਹੋ ਰਹੇ ਨੇ ਮਾਪੇ। ਔਰ ਨਸ਼ੇ ਪੰਜਾਬ 'ਚ ਇੰਨਾ ਘਰ ਕਰ ਚੁੱਕੇ ਨੇ ਕਿ ਸਰਕਾਰਾਂ ਦੀਆਂ ਸੋ ਕਾਲਡ ਮੁਹਿੰਮਾਂ ਦਮ ਤੋੜਦੀਆਂ ਨਜ਼ਰ ਆ ਰਹੀਆਂ ਨੇ। ਔਰ ਹਾਲਤ ਇਹ ਹੈ ਕਿ ਅੱਜ ਪੁਲਿਸ ਇਹਨਾਂ ਨਾਲ ਰਲੀ ਹੋਈ ਆ, ਸਰਕਾਰਾਂ ਔਰ ਚਿੱਟੇ ਦੇ ਤਸਕਰਾਂ ਦੇ ਨਾਲ, ਨਸ਼ੇੜੀਆਂ ਦੇ ਨਾਲ। ਤੇ ਜਿਹੜੇ ਘਰ ਘੁਰ ਢਾਏ ਸੀ ਉਹ ਤਾਂ ਗਰੀਬਾਂ ਦੇ ਢਾਹੇ ਸੀ ਜਾਂ ਥੋੜ੍ਹੇ ਬਹੁਤੇ ਨਸ਼ਾ ਕਰਨ ਵਾਲੇ ਦੇ ਢਾਹੇ ਸੀ, ਨਹੀਂ ਹਾਲਤ ਇਹ ਨਾ ਹੁੰਦੀ। ਆਏ ਦਿਨ ਸੱਥਰ ਵਿਛ ਰਹੇ ਨੇ ਜੀ।
ਅੱਛਾ ਜੀ, ਦੋ ਖਬਰਾਂ ਜਾਂਦੇ ਜਾਂਦੇ ਸੁਣਾਇਓ ਛੇਤੀ। ਇੱਕ ਤਾਂ ਮਹਾਰਾਸ਼ਟਰ ਦੇ ਵਿੱਚ ਸਬ ਇੰਸਪੈਕਟਰ ਨੇ ਕਿਸੇ ਡਾਕਟਰ ਨਾਲ ਜ਼ਬਰ ਜਨਾਹ ਕੀਤਾ ਤੇ ਮਹਿਲਾ ਡਾਕਟਰ ਨੇ ਜਾਨ ਆਪਣੀ ਦੇਤੀ। ਦੂਸਰਾ, ਲੁਧਿਆਣੇ ਵੇਰਕਾ ਪਲਾਂਟ ਦੇ ਵਿੱਚ ਕੋਈ ਧਮਾਕਾ ਹੋਇਆ ਭਲਾ?
ਜੀ ਗਿੱਲ ਸਾਹਿਬ, ਇੱਕ ਤਾਂ ਮਹਾਰਾਸ਼ਟਰ ਦੇ ਸਤਾਰਾ ਜ਼ਿਲ੍ਹੇ ਦੇ ਵਿੱਚ ਇੱਕ ਸਰਕਾਰੀ ਹਸਪਤਾਲ ਦੀ ਮਹਿਲਾ ਡਾਕਟਰ ਨੇ ਹੋਟਲ 'ਚ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ। ਉਹਦੇ ਹੱਥ ਦੇ ਉੱਤੇ, ਹਥੇਲੀ ਦੇ ਉੱਤੇ ਇੱਕ ਸੁਸਾਈਡ ਨੋਟ ਲਿਖਿਆ ਹੋਇਆ ਔਰ ਉਹ ਸੁਸਾਈਡ ਨੋਟ ਦੇ ਵਿੱਚ ਉਹਨੇ ਲਿਖਿਆ ਵੀ ਇੱਕ ਪੁਲਿਸ ਸਬ ਇੰਸਪੈਕਟਰ ਨੇ ਉਹਨੂੰ ਮਰਨ ਦੇ ਲਈ ਮਜਬੂਰ ਕੀਤਾ, ਉਹਦੇ ਨਾਲ ਰੇਪ ਕੀਤਾ, ਜਬਰ ਜਨਾਹ ਕੀਤਾ, ਉਹਨੂੰ ਤੰਗ ਪਰੇਸ਼ਾਨ ਕਰਦਾ ਸੀਗਾ।
ਹੂੰ
ਤੇ ਇਸ ਸਬ ਇੰਸਪੈਕਟਰ ਗੋਪਾਲ ਬਦਾਨੇ ਉਹਦਾ ਨਾਂ ਹੈਗਾ, ਉਹਨੇ ਕਈ ਵਾਰ ਬਲਾਤਕਾਰ ਕੀਤਾ ਔਰ ਇਹਦੇ 'ਚ ਮਸਲਾ ਕਾਫੀ ਭਖਿਆ ਹੋਇਆ। ਮਹਾਰਾਸ਼ਟਰ ਮਹਿਲਾ ਕਮਿਸ਼ਨ ਦੀ ਮੁਖੀ ਨੇ ਕਿਹਾ ਕਿ ਅਸੀਂ ਮਾਮਲੇ ਦਾ ਨੋਟਿਸ ਲੈ ਲਿਆ ਤੇ ਸਤਾਰਾ ਪੁਲਿਸ ਨੂੰ ਦੋਸ਼ੀਆਂ ਵਿਰੁੱਧ ਕਾਰਵਾਈ ਕਰਨ ਦੇ ਲਈ ਜਿਹੜਾ ਉਹ ਕਹਿ ਦਿੱਤਾ ਗਿਆ ਗਾ। ਸੋ ਇਹ ਮਸਲਾ ਇਸ ਰੂਪ ਦੇ ਵਿੱਚ ਸਾਹਮਣੇ ਆ ਰਿਹਾ ਗਾ। ਦੂਸਰਾ ਜਿਹੜਾ ਹੈਗਾ ਜੀ, ਉਹ ਹੈਗਾ ਕਿ ਵੇਰਕਾ ਮਿਲਕ ਪਲਾਂਟ ਜਿਹੜਾ ਲੁਧਿਆਣੇ ਆ, ਉੱਥੇ ਇੱਕ ਬਹੁਤ ਵੱਡਾ ਧਮਾਕਾ ਹੋਇਆ ਗਾ ਸਟੀਮਰ ਦੇ ਵਿੱਚ। ਔਰ ਜਿਹੜਾ ਉੱਥੇ ਧਮਾਕਾ ਹੋਇਆ, ਉਸ ਧਮਾਕੇ ਦੇ ਕਰਕੇ ਇੱਕ ਵਿਅਕਤੀ ਦੀ ਮੌਤ ਹੋ ਗਈ ਤੇ ਕਈ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਸੋ ਇਸ ਧਮਾਕੇ ਦੀ ਗੂੰਜ ਇੰਨੀ ਸਖਤ ਸੀਗੀ ਕਿ ਆਸੇ-ਪਾਸੇ ਦੇ ਲੋਕ ਵੀ ਦਹਿਲ ਗਏ। ਮੈਂ ਸੁਣ ਰਿਹਾ ਸੀ ਗਿੱਲ ਸਾਹਿਬ, ਤੁਹਾਡੇ ਲੁਧਿਆਣਾ ਇਲਾਕੇ ਦੇ ਸਾਬਕਾ ਸਰਪੰਚ ਗੁਰਵਿੰਦਰ ਸਿੰਘ ਬੈਨੀਪਾਲ ਹੋਰਾਂ ਨੂੰ ਕਿ ਕਿਵੇਂ ਲੋਕਾਂ ਨੇ ਇਨਸਾਫ ਲੈਣ ਦੇ ਲਈ ਉਸ ਤੋਂ ਬਾਅਦ ਜਦੋਜਹਿਦ ਕੀਤੀ।
ਹੂੰ
ਉਹਨੇ ਜਿਹੜਾ ਵੇਰਕਾ ਮਿਲਕ ਪਲਾਂਟ ਆ, ਲੁਧਿਆਣੇ ਦਾ ਸਭ ਤੋਂ ਅਹਿਮ ਮਿਲਕ ਪਲਾਂਟ ਹੈ, ਉਹਦੇ ਸਟੀਮਰ ਦੇ ਵਿੱਚ ਅਗਰ ਐਡਾ ਵੱਡਾ ਧਮਾਕਾ ਹੁੰਦਾ ਹੈ ਤਾਂ ਇਹਦੇ ਲਈ ਲੋਕਲ ਪ੍ਰਸ਼ਾਸਨ ਜ਼ਿੰਮੇਵਾਰ ਹੈ। ਔਰ ਕਿਵੇਂ ਇਹਨਾਂ ਨੇ ਜਿਹੜੀਆਂ ਸਹਿਕਾਰੀ ਦੁੱਧ ਵਾਲੀਆਂ ਸੰਸਥਾਵਾਂ ਸੀ ਉਹਨਾਂ ਨੂੰ ਇਹ ਰਾਹ ਧੱਕਿਆ ਗਾ ਕਿ ਉਹ ਇਸ ਬੇਕਦਰੀ ਦਾ ਸ਼ਿਕਾਰ ਹੋਈਆਂ, ਉੱਤੇ ਸਵਾਲ ਖੜੇ ਹੋ ਰਹੇ ਨੇ ਜੀ।
ਧੰਨਵਾਦ ਜੀ, ਤੇ ਸੋਮਵਾਰ ਪਊਗੀ ਸਾਂਝ, ਆਪਣਾ ਖਿਆਲ ਰੱਖਿਓ, ਚੜ੍ਹਦੀ ਕਲਾ।
ਸ਼ੁਕਰੀਆ ਜੀ ਗਿੱਲ ਸਾਹਿਬ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ ਜੀ।
ਸਵਰਨ ਸਿੰਘ ਪੱਤੀ ਪੱਤੀ ਸੇਖਵਾਂ ਬਰਨਾਲਿਓ।